ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਕਹਿੰਦੇ ਨੇ ਹੜ੍ਹ ਜਦੋਂ ਦੇ ਆਏ ਤਾਂ ਸਮਾਜ ਸੇਵੀ ਦਿਨ ਪਰ ਰਾਤ ਜਿਹੜੀ ਸੇਵਾ ਕਰਦੇ ਨਜ਼ਰ ਆਏ ਆ। ਫਿਲਹਾਲ ਪਲਾਂਦੀ ਹੁਣ ਜਿਹੜਾ ਪਾਣੀ ਉਹ ਥੱਲੇ ਹੋ ਗਿਆ ਤਾਂ ਸਮਾਜ ਸੇਵੀਆਂ ਦੀ ਜਿਹੜੀ ਸੇਵਾ ਉਹ ਜਾਰੀ ਹੈ। ਤਾਂ ਗੱਲਬਾਤ ਕਰਾਂਗੇ ਅੱਜ ਅ, ਸਾਡੇ ਨਾਲ ਮਾਤਾ ਜੀ ਇਹ ਗੱਲਬਾਤ ਕਰ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ, ਰਾਮ ਰਾਮ।
ਅਹ ਮਾਤਾ ਜੀ, ਤੁਹਾਨੂੰ ਅੱਗੇ ਵੀ ਵੇਖਿਆ ਕਿ ਤੁਸੀਂ ਹੜ੍ਹ ਪੀੜਤਾਂ ਦੀ ਬੜੀ ਸੇਵਾ ਕੀਤੀ ਆ, ਦਿਨ ਪਰ ਰਾਤ ਜਿਹੜੀ ਸੇਵਾ ਕਰਦੇ ਰਹੇ ਹੋ। ਹੁਣ ਫੇਰ ਵੀ ਪਾਣੀ ਘੱਟ ਹੋ ਗਿਆ ਤਾਂ ਤੁਸੀਂ ਫੇਰ ਸੇਵਾ ਕਰਦੇ ਨਜ਼ਰ ਆਏ ਹੋ ਤੇ ਅੱਜ ਜਿਹੜੀ ਮੈਡੀਕਲ ਦੀ ਸੇਵਾ ਵਾ ਉਹ ਤੁਸੀਂ ਕਰ ਰਹੇ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਲੋਕਾਂ ਦਾ ਬੁਰਾ ਹਾਲ ਆ? ਪਹਿਲਾਂ ਪਾਣੀ ਸੀ, ਹੁਣ ਪਾਣੀ ਤੋਂ ਬਾਅਦ ਕਿੰਨਾ ਕੁ ਬੁਰਾ ਹਾਲ ਹੈ?
ਦੇਖੋ ਜੀ, ਪਾਣੀ ਤਾਂ ਸਾਰਿਆਂ ਨੂੰ ਹੀ ਪਤਾ ਵਾ ਕਿ ਜਿਹੜੇ ਹੜ੍ਹਾਂ ਨੇ ਪਹਿਲਾਂ ਮੰਦੀ ਹਾਲਤ ਕੀਤੀ ਹੈ ਨਾ, ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਲੱਥਦਾ ਜਾ ਰਿਹਾ, ਇਸ ਪਾਣੀ ਦੇ ਵਿੱਚ ਜੀਵ ਜੰਤੂ, ਪਸ਼ੂ, ਪਤਾ ਨਹੀਂ ਕਿੰਨੀਆਂ ਚੀਜ਼ਾਂ ਮਰ ਕੇ ਜਾਂ ਫਸਲਾਂ ਜਿਹੜੀਆਂ ਗਲ ਕੇ ਵਿੱਚ, ਉਹ ਜਿਹੜੀ ਇਹ ਪਾਣੀ ਦੀ ਸਮੈਲ ਹੈ ਨਾ, ਉਹਦੇ ਨਾਲ ਹੁਣ ਇੰਨੀਆਂ ਬਿਮਾਰੀਆਂ ਜਿਹੜੀਆਂ ਮਤਲਬ ਕਿ ਲੱਗ ਰਹੀਆਂ ਨੇ, ਜਿਸ ਤਰ੍ਹਾਂ ਬੁਖਾਰ, ਖਾਂਸੀ, ਖਾਰਿਸ਼, ਫੋੜੇ, ਬਹੁਤ ਤਰ੍ਹਾਂ ਤਰ੍ਹਾਂ ਦੀਆਂ ਜਾਣੀ ਕਿ ਇਹਦੇ ਨਾਲ ਮੁਸ਼ਕਲਾਂ ਆ ਰਹੀਆਂ ਨੇ।
ਤੇ ਅੱਜ ਕੈਂਪ 'ਚ ਤੁਸੀਂ ਆਏ ਸੀ, ਕਿੰਨੇ ਕੁ ਲੋਕ ਜਿਹੜੀ ਦਵਾਈ ਲੈ ਗਏ?
ਦੇਖੋ ਜੀ, ਤਕਰੀਬਨ ਚਾਰ ਪੰਜ ਘੰਟੇ ਤੋਂ ਅਸੀਂ ਦੇਖ ਰਹੇ ਹਾਂ, ਇਹ ਡਾਕਟਰ ਸਾਹਿਬ ਇੱਕ ਮਿੰਟ ਵੀ ਫ੍ਰੀ ਨਹੀਂ ਹੋਏ। ਜਿਹੜਾ ਵੀ ਆਇਆ ਉਹਨਾਂ ਨੂੰ ਇਹੀ ਆ, ਕਿਸੇ ਨੂੰ ਬੁਖਾਰ, ਖਾਂਸੀ, ਜ਼ੁਕਾਮ, ਤਕਰੀਬਨ ਸਾਰੇ ਨਗਰ ਨੇ ਇਸ ਚੀਜ਼ ਦਾ ਲਾਹਾ ਲਿਆ।
ਹਾਂ, ਤਾਂ ਅੱਗੇ ਤੁਸੀਂ ਅਹ, ਕੱਪੜਿਆਂ ਦੀ ਸੇਵਾ ਦਾ ਲੰਗਰ ਲਾਇਆ ਸੀ, ਤਾਂ ਅੱਗੇ ਫੇਰ ਕੀ ਜਾਰੀ ਹੈ? ਕਿ ਜਿਵੇਂ ਬੱਚਿਆਂ ਨੂੰ ਸਕੂਲ ਦੀਆਂ ਚੀਜ਼ਾਂ ਦਾ ਲੋੜ ਆ, ਚੱਪਲਾਂ ਦਾ ਵਾ, ਅੱਗੇ ਜਿਹੜੇ ਮੌਸਮ ਆ ਉਹ ਫੇਰ ਖਰਾਬ ਨਜ਼ਰ ਆ ਰਹੇ ਨੇ, ਤਾਂ ਕਿ ਅੱਗੇ ਕੀ ਸੇਵਾ ਕਰਨੀ?
ਦੇਖੋ ਜੀ, ਅਸੀਂ ਜਿੰਨੀ ਜੋਗੇ ਵੀ ਹੈਗੇ ਆ, ਤਨ ਮਨ ਧਨ ਦੇ ਨਾਲ ਹਮੇਸ਼ਾ ਸੰਗਤਾਂ ਦੇ ਨਾਲ ਆ। ਕੋਸ਼ਿਸ਼ ਆ ਕਿ ਜਿਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਹੋਏਗੀ ਤੇ ਸੰਗਤਾਂ ਦੇ ਸੰਯੋਗ ਦੇ ਨਾਲ ਹੀ ਸਾਰਿਆਂ ਦੀ ਵੱਧ ਚੜ ਕੇ ਸੇਵਾ ਕਰਾਂਗੇ ਹੜ੍ਹ ਪੀੜਤਾਂ ਦੀ। ਤੇ ਬਾਕੀ ਵੀ ਸੰਗਤਾਂ ਨੂੰ ਰਿਕੁਐਸਟ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ।
ਨਾ ਬਾਬਾ ਜੀ ਨਾਲ ਵੀ ਗੱਲ ਕਰ। ਬਾਬਾ ਜੀ, ਸਿਹਤ ਤੁਹਾਡੀ ਫੇਰ ਵੀ ਨਹੀਂ ਠੀਕ ਆ, ਫੇਰ ਵੀ ਤੁਸੀਂ ਲੋ- ਸੰਗਤਾਂ ਦੇ ਵਿੱਚ ਵਿਚਰ ਰਹੇ ਹੋ, ਤਾਂ ਤੁਹਾਨੂੰ ਲੱਗਦਾ ਕਿ ਰੈਸਟ ਦੀ ਲੋੜ ਹੈ ਤੁਹਾਨੂੰ?
ਹਾਂਜੀ, ਰਾਮ ਰਾਮ ਜੀ। ਜਰੂਰ ਜੀ ਸਨੇਰ ਸਾਹਿਬ, ਰੈਸਟ ਦੀ ਇਸ ਸਮੇਂ ਬਹੁਤ ਜ਼ਿਆਦਾ ਲੋੜ ਹੈ ਸਰੀਰ ਨੂੰ, ਕਿਉਂਕਿ ਪਾਣੀ ਦੇ ਵਿੱਚ ਵੜ ਵੜ ਕੇ ਜਾ ਜਾ ਕੇ ਪ੍ਰਸ਼ਾਦਾ ਪਹੁੰਚਾਉਂਦੇ ਰਹੇ ਆ। ਪਾਣੀ ਦੇ ਵਿੱਚ ਜਾ ਕੇ ਮਤਲਬ ਉਹਨਾਂ ਦੀ ਲੋੜ ਤੇ ਦੀ ਜ਼ਰੂਰਤ ਦੀ ਚੀਜ਼ ਪਹੁੰਚਾਉਂਦੇ ਰਹੇ ਆ। ਔਰ ਪਾਣੀ ਤੋਂ ਮੈਨੂੰ ਖੁਦ ਨੂੰ ਆਪ ਨੂੰ ਇੰਨੀ ਜ਼ਿਆਦਾ ਇਨਫੈਕਸ਼ਨ ਹੋ ਚੁੱਕੀ ਆ ਕਿ ਮੈਂ ਆਪ ਜੀ ਨੂੰ ਦੱਸ ਨਹੀਂ ਸਕਦਾ। ਤੇ ਅੱਗੇ ਵਾਹਿਗੁਰੂ ਨੇ ਚਾਹਿਆ, ਮੈਨੂੰ ਲੱਗਦਾ ਮੈਨੂੰ ਤਾਂ ਦੋ ਚਾਰ ਦਿਨ ਆਪ ਨੂੰ ਵੀ ਹੁਣ ਐਡਮਿਟ ਹੋਣਾ ਪਏਗਾ, ਹਸਪੀਟਲ 'ਚ ਦਾਖਲ ਹੋਣਾ ਪੈਣਾ, ਜੋ ਮੇਰੇ ਹਾਲਾਤ ਬਣ ਚੁੱਕੇ ਨੇ।
ਹਾਂ, ਤੇ ਗੁਰੂ ਮਹਾਰਾਜ ਅਸੀਂ ਵੀ ਅਰਦਾਸ ਕਰਦੇ ਹਾਂ ਭਲੀ ਕਰੇ। ਤਾਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਦਵਾਈਆਂ ਦੇ ਰਹੇ ਹੋ, ਤਾਂ ਲੋਕਾਂ ਦਾ ਦਰਦ ਆ ਕਿੰਨਾ ਕੁ ਮਹਿਸੂਸ ਹੈ?
ਦੇਖੋ ਜੀ, ਇਹ ਦਰਦ ਇੱਕ ਅਥਾਹ ਬੜੀ ਵੱਡੀ ਪੀੜ ਆ। ਮਤਲਬ ਚਲੋ ਅੱਜ ਚਾਹੇ ਮੈਨੂੰ ਲਾ ਲਓ, ਮੈਂ ਆਪਣਾ ਇਲਾਜ ਆਪ ਕਰਵਾ ਲਾਂਗਾ ਭਗਵਾਨ ਦੀ ਦਇਆ ਦੇ ਨਾਲ।
ਆਪਣੀ ਮੈਡੀਸਨ ਦਾ ਅਰੇਂਜਮੈਂਟ ਕਰ ਲਓ। ਕਈ ਲੋਕਾਂ ਦੇ ਮਕਾਨ ਖਤਮ ਹੋ ਗਏ, ਜ਼ਮੀਨ ਜਾਇਦਾਦ ਖਤਮ ਹੋ ਗਈ। ਦਿਹਾੜੀ ਮਜ਼ਦੂਰ ਦਿਹਾੜੀ ਨਹੀਂ ਜਾ ਸਕਦਾ, ਕਿਉਂਕਿ ਜਿੱਥੇ ਉਹ ਮਜ਼ਦੂਰ ਖੇਤ 'ਚ ਕਰਦਾ ਸੀ, ਉਹ ਖੇਤ ਹੀ ਨਹੀਂ ਕਿਤੇ, ਮਜ਼ਦੂਰੀ ਕਿੱਥੇ ਕਰੇਗਾ? ਉਹਨਾਂ ਵੱਲ ਵੇਖ ਕੇ ਦੇਖੋ, ਆਪਣਾ ਤੇ ਦਰਦ ਕੁਝ ਵੀ ਨਹੀਂ ਹੈਗਾ। ਇਹ ਤੇ ਦਰਦ ਇੱਕ ਨੋਰਮਲ ਦਰਦ ਆ, ਇਸ ਦੀ ਪੀੜਾ ਤੇ ਭਗਵਾਨ ਅੱਗੇ ਤੁਸੀਂ ਬਰਦਾਸ਼ਤ ਕਰੋਗੇ, ਆਪਾਂ ਠੀਕ ਹੋ ਜਾਣਾ ਵਾ। ਪਰ ਇਸ ਸਮੇਂ ਜਿਹੜਾ ਪੰਜਾਬ ਜਾਂ ਹੜ੍ਹ ਪੀੜਤ ਪਰਿਵਾਰ ਨੇ, ਇਹ ਬਹੁਤ ਵੱਡੇ ਦਰਦ ਨਾਲ ਝੂੰਝ ਰਹੇ ਨੇ।
ਅਸੀਂ ਪਹਿਲਾਂ ਤਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਹੜ੍ਹਾਂ ਦੇ ਹੜ੍ਹ ਤੇ ਆਏ ਆਏ ਆ, ਬਾਰਿਸ਼ ਵੀ ਬਹੁਤ ਜ਼ਿਆਦਾ ਆਈ ਆ। ਉਹਨਾਂ ਦੇ ਵਿੱਚ ਜਿਹੜਾ ਮੈਡੀਸਨ ਦਾ, ਜਿਵੇਂ ਮੰਨ ਲਓ ਬਿਮਾਰੀਆਂ ਜਿਹੜੀਆਂ ਹੁੰਦੀਆਂ, ਇਸ ਟਾਈਮ ਬਹੁਤ ਜ਼ਿਆਦੀਆਂ ਵੱਧ ਰਹੀਆਂ, ਤੋ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਮਾੜੇ ਸਮੇਂ ਦੇ ਵਿੱਚ ਆ ਕੇ ਤੇ ਮੈਡੀਸਨ ਦੀ ਮੁਹੱਈਆ ਕਰਾਈ ਆ। ਅਸੀਂ ਸਾਰੇ ਡਾਕਟਰ ਸਾਹਿਬ ਦਾ, ਬਾਬਾ ਜੀ ਦਾ, ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਹ ਕਿਹੜੇ ਹਸਪੀਟਲ ਚੋਂ ਆਏ?
ਆਪਾਂ ਥਿੰਦ ਹਸਪੀਟਲ ਮਖੂ ਤੋਂ ਆਏ ਹਾਂ ਜੀ।
ਤੇ ਅਹ, ਤੁਸੀਂ ਲੇਡੀਜ਼ ਦੇ ਵਿੱਚ ਅਹ, ਆ ਰਹੇ ਹੋ, ਪਿੰਡਾਂ ਦੇ ਵਿੱਚ ਪ੍ਰੋਬਲਮਾਂ ਕਿੰਨੇ ਕੁ ਵੱਧ ਚੁੱਕੀਆਂ ਨੇ?
ਦੇਖੋ ਜੀ, ਜਿਵੇਂ ਹੜ੍ਹਾਂ ਦਾ ਕਰਕੇ ਪਾਣੀ ਦੇ ਦਿੱਕਤ ਨਾਲ ਪਿੰਡਾਂ 'ਚ ਕਾਫੀ ਜ਼ਿਆਦਾ ਪ੍ਰੋਬਲਮਸ ਵੱਧ ਰਹੀਆਂ, ਜਿਹੜੀ ਕਿ ਨਵੀਆਂ ਤੋਂ ਨਵੀਆਂ ਬਿਮਾਰੀਆਂ ਦੇਖਣ ਨੂੰ ਸਾਹਮਣੇ ਆ ਰਹੀਆਂ। ਪਾਣੀ ਦਾ ਕਰਕੇ ਇੱਥੇ ਬੱਚਿਆਂ 'ਚ, ਲੇਡੀਜ਼ 'ਚ ਮਤਲਬ ਯੂਟੀ ਇਨਫੈਕਸ਼ਨ ਦੀ, ਖਾਰਿਸ਼ ਦੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਛੋਟੇ ਛੋਟੇ ਬੱਚਿਆਂ ਦੇ ਪੈਰ ਖਰਾਬ ਹੋ ਰਹੇ ਆ, ਉਹਨਾਂ ਨੂੰ ਮਤਲਬ ਖਾਰਿਸ਼, ਸਿਰਾਂ 'ਚ ਜ਼ਖਮ ਆ ਉਹਨਾਂ ਦੇ, ਉਸ ਹਿਸਾਬ ਨਾਲ ਉਹਨਾਂ ਨੂੰ ਮੈਡੀਸਨ ਦੇ ਰਹੇ ਆ ਪ੍ਰੋਪਰ, ਤਾਂ ਕਿ ਉਹ ਜਲਦੀ ਤੋਂ ਜਲਦੀ ਰਿਕਵਰ ਹੋ ਸਕਣ। ਤੇ ਇਹ ਆਉਣ ਵਾਲੇ ਟਾਈਮ 'ਚ ਇਹ ਬਿਮਾਰੀਆਂ ਦਿਨ ਬ ਦਿਨ ਹੋਰ ਵਧਣਗੀਆਂ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਹੁਣ ਚਮਕਦੀ ਧੁੱਪ, ਉਹਨਾਂ ਕਰਕੇ ਹਿਊਮਿਡਿਟੀ ਪੈਦਾ ਹੋ ਰਹੀ ਹੈ ਤੇ ਉਹਦਾ ਕਰਕੇ ਬਿਮਾਰੀਆਂ ਵੀ ਕਾਫੀ ਵੱਧ ਰਹੀਆਂ ਨੇ।